ਪੰਖੀ ਹੋਏ ਕੈ ਜੇ ਭਾਵਾਂ। ਪੰਖੀ ਕਹਿੰਦੇ ਪੰਛੀ ਨੂੰ। ਹੁਣ ਪੰਛੀ ਉੱਡਦਾ, ਉਡਾਰੀ ਲਾਉਂਦਾ। ਸਤਿਗੁਰੂ ਕਹਿੰਦੇ ਮੈਨੂੰ ਵੀ ਖੰਭ ਲੱਗ ਜਾਣ ਤੇ ਮੈਂ ਵੀ ਪੰਛੀ ਬਣ ਜਾਵਾਂ। ਸੋਚੋ ਏਦਾਂ ਹੋ ਜਾਵੇ। ਪੰਖੀ ਹੋਏ ਕੈ ਜੇ ਭਾਵਾਂ ਸੈ ਅਸਮਾਨੀ ਜਾਉ। ਅਸੀਂ ਤੇ ਇੱਕ ਅਸਮਾਨ ਵੇਖਦੇ ਆ ਨਾ, ਪਰ ਸਤਿਗੁਰੂ ਨੇ ਇੱਥੇ ਲਫ਼ਜ਼ ਵਰਤਿਆ ਸੈ ਅਸਮਾਨੀ ਜਾਉ। ਸੈ ਦਾ ਮਤਲਬ ਹੈ ਸੈਂਕੜੇ ਅਸਮਾਨ। ਕਹਿੰਦੇ ਮੈਂ ਸੈਂਕੜੇ ਅਸਮਾਨਾਂ ਤੱਕ ਚਲਿਆ ਜਾਵਾਂ, ਉੱਪਰ ਨੂੰ ਤਾਂ ਜਾਈ ਜਾਵਾਂ। ਤੇ ਸਾਡੇ ਵੀ ਕਈ ਏਦਾਂ ਕਹਿੰਦੇ ਨਾ, ਉਹ ਸਾਡੇ ਬਾਬਾ ਜੀ ਨਾ ਜਦੋਂ ਨਾਮ ਜਪਦੇ ਨੇ ਨਾ ਇੰਨੇ ਹਲਕੇ ਹੋ ਜਾਂਦੇ, ਉੱਪਰ ਛੱਤ ਨਾਲ ਲੱਗ ਜਾਂਦੇ ਜਾ ਕੇ। ਤੁਸੀਂ ਵੀ ਸੁਣੀਆਂ ਹੋਣੀਆਂ ਗੱਲਾਂ ਵੀ ਨਾਮ ਦੇ ਵਿੱਚ ਇੰਨੀ ਸ਼ਕਤੀ ਆ ਜਾਂਦੀ, ਬੰਦਾ ਹਲਕਾ ਹੋ ਜਾਂਦਾ। ਤੇ ਇਦਾਂ ਜਦੋਂ ਇਦਾਂ ਬੈਠਾ ਹੋਇਆ ਨਾ ਤੇ ਉੱਤੇ ਛੱਤ ਨਾਲ ਟਕਰਾਵੇ ਜੀ ਬਾਬਾ ਜੀ ਜਾ ਕੇ ਸਾਡੇ ਉੱਤੇ। ਤੇ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜੇ ਵਾਕਈ ਇਦਾਂ ਹੁੰਦਾ ਏ ਤੇ ਫਿਰ ਉਹੀ ਬਾਬਾ ਜਦੋਂ ਕੈਨੇਡਾ ਜਾਂਦਾ ਏ, ਟਿਕਟ ਕਾਹਨੂੰ ਲੈਂਦਾ ਪਝੱਤਰ ਹਜ਼ਾਰ ਦੀ, ਸੱਤਰ ਹਜ਼ਾਰ ਦੀ ਟਿਕਟ ਕਾਹਨੂੰ ਲਈ ਹੈ? ਇਦਾਂ ਹੀ ਉੱਡ ਕੇ ਜਾਵੇ, ਅਸੀਂ ਵੀ ਵੇਖੀਏ, ਅਸੀਂ ਕਹੀਏ ਉਹ ਬਾਬਾ ਗੁਰਮੁਖ ਸਿੰਘ ਜੀ ਜਾਂਦੇ, ਉਹ ਬਾਬਾ ਮਹਿੰਦਰ ਸਿੰਘ ਜੀ ਜਾਂਦੇ। ਫਿਰ ਟਿਕਟ ਕਾਹਨੂੰ ਲੈਂਦੇ ਬਈ? ਫਿਰ ਟਿਕਟ ਲੈਣੀ ਨਹੀਂ ਚਾਹੀਦੀ। ਫਿਰ ਬਾਬਾ ਜੀ ਉੱਡ ਲੈਂਦੇ ਤੇ ਉੱਡ ਕੇ ਜਾਣ। ਫਿਰ ਐਵੇਂ ਇੰਨੇ ਪੈਸੇ ਖਰਚੀ ਜਾਂਦੇ। ਉਹੀ ਜਿਹੜਾ ਸੱਤਰ ਪਝੱਤਰ ਹਜ਼ਾਰ ਟਿਕਟ ਲਾਉਣਾ, ਕਿਸੇ ਵਿਚਾਰੇ ਲੋੜਵੰਦ ਨੂੰ ਦਿਓ, ਉਹਦਾ ਕੰਮ ਸਰੇ, ਉਹਨੂੰ ਦੇ ਦਿਓ। ਸੱਤਰ ਪਝੱਤਰ ਹਜ਼ਾਰ ਦੀ ਟਿਕਟ ਜਾਣ ਦੀ ਵੀ ਤੇ ਆਉਣ ਦੀ ਵੀ ਡੇਢ ਲੱਖ ਰੁਪਈਆ ਬਣ ਗਿਆ, ਤੇ ਡੇਢ ਲੱਖ ਕਿਸੇ ਨੂੰ ਦਿਓ, ਐਵੇਂ ਕਾਹਨੂੰ ਖਰਚੀ ਜਾਂਦੇ ਜੇ ਉੱਡ ਕੇ ਜਾਇਆ ਜਾਂਦਾ। ਤੇ ਜੇ ਉੱਡ ਸਕਦੇ ਹੁੰਦੇ ਸਾਰੇ ਏਦਾਂ ਹੀ ਤੇ ਫਿਰ ਕੀ ਹਾਲ ਹੋਣਾ ਸੀ, ਤੁਸੀਂ ਆਪੇ ਅੰਦਾਜ਼ਾ ਲਾਓ। ਫਿਰ ਤਾਂ ਕੋਈ ਉੱਡ ਕੇ ਜਾ ਰਿਹਾ ਹੁੰਦਾ, ਉਧਰੋਂ ਦੀ ਐਰੋਪਲੇਨ ਆ ਗਿਆ, ਜਹਾਜ਼ ਆ ਗਿਆ, ਠਾਹ ਵਿੱਚ ਵੱਜਿਆ ਕਰਨਾ ਸੀ, ਉੱਪਰ ਹੀ ਐਕਸੀਡੈਂਟ ਹੋ ਜਾਇਆ ਕਰਨਾ ਸੀ। ਪਰ ਇਦਾਂ ਦੀਆਂ ਵਿਚਾਰਾਂ ਸਾਡੇ ਅੰਦਰ ਪਾਤੀਆਂ ਗਈਆਂ, ਬੰਦਾ ਉੱਡਣ ਲੱਗ ਪੈਂਦਾ ਜੀ। ਜਿਹਦੇ ਅੰਦਰ ਗੁਰੂ ਦੀ ਵਿਚਾਰ ਆ ਜਾਏ ਨਾ, ਸਰੀਰਕ ਤੌਰ ਦੇ ਉੱਤੇ ਨਹੀਂ ਉੱਡਦਾ, ਮਨ ਕਰਕੇ ਉਹ ਬੁਰਾਈਆਂ ਵਾਲੇ ਪਾਸੇ ਤੋਂ ਉੱਤੇ ਉੱਡ ਜਾਂਦਾ ਹੈ। ਫਿਰ ਬੁਰਾਈਆਂ ਦੇ ਵਿੱਚ ਨਹੀਂ, ਉਹ ਬੁਰਾਈਆਂ ਵਾਲੇ ਪਾਸੇ ਤੋਂ ਉੱਪਰ ਉੱਠ ਜਾਂਦਾ, ਫਿਰ ਉਹ ਬੁਰਾਈਆਂ ਦੇ ਵਿੱਚ ਨਹੀਂ ਪੈਂਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਹਿਮ, ਭਰਮ, ਇਹਨਾਂ ਨੂੰ ਛੱਡ ਕੇ ਉੱਪਰ ਹੋ ਜਾਂਦਾ। ਕਹਿਣਾ ਤੇ ਇਹ ਸੀਗਾ, ਪਰ ਸਰੀਰ ਹੀ ਉਡਾ ਦਿੱਤੇ ਗਏ। ਪਰ ਸਤਿਗੁਰੂ ਨੇ ਕੀ ਆਖਿਆ? ਕਹਿੰਦੇ ਮੰਨ ਲਓ ਜੇ ਏਦਾਂ ਹੋ ਜਾਵੇ, ਜੇ ਬੰਦਾ ਉੱਡ ਸਕਦਾ ਹੋਵੇ, ਪੰਖੀ ਹੋਏ ਕਿ ਜੇ ਭਾਵਾਂ ਸੈ ਅਸਮਾਨੀ ਜਾਉ, ਨਦਰੀ ਕਿਸੇ ਨਾ ਆਊ, ਨਜ਼ਰ ਵੀ ਕਿਸੇ ਨੂੰ ਨਾ ਆਵਾਂ, ਔਰ ਇੰਨੀ ਉੱਪਰ ਚਲਿਆ ਜਾਵਾਂ ਕਿਸੇ ਨੂੰ ਨਜ਼ਰ ਹੀ ਨਾ ਆਵਾਂ। ਨਦਰੀ ਕਿਸੇ ਨਾ ਆਊ, ਨਾ ਕਿਛ ਪੀਆ ਨਾ ਖਾਊ, ਨਾ ਕੁਝ ਪੀਵਾਂ ਤੇ ਨਾ ਕੁਝ ਖਾਵਾਂ। ਕਹਿੰਦੇ ਜੇ ਬੰਦਾ ਏਦਾਂ ਵੀ ਕਰ ਲਵੇ ਨਾ, ਭੀ ਤੇਰੀ ਕੀਮਤ ਨਾ ਪਵੇ, ਰੱਬ ਜੀ ਤੁਹਾਡੀ ਕੀਮਤ ਤਾਂ ਵੀ ਕੋਈ ਨਹੀਂ ਪੈਣੀ। ਹਉ ਕੇਵੜੇ ਆਖਾਂ ਨਾ, ਕੀਮਤ ਤੁਹਾਡੀ ਤਾਂ ਵੀ ਕੋਈ ਨਹੀਂ ਪੈਣੀ। ਬੰਦਿਆ ਭਾਵੇਂ ਤੂੰ ਏਦਾਂ ਦਾ ਜਿੰਨਾ ਮਰਜ਼ੀ ਸੋਚੀ ਜਾ ਵੀ ਇਹਦੇ ਨਾਲ ਕੁਝ ਹੋ ਜਾਵੇਗਾ, ਕੁਝ ਨਹੀਂ ਹੋਣਾ ਇਹਦੇ ਨਾਲ, ਕੁਝ ਨਹੀਂ ਹੋਣਾ। ਅਖੀਰਲਾ ਬੰਦ ਸ਼ਬਦ ਆ, ਬੜੀ ਪਿਆਰੀ ਵਿਚਾਰ ਦਿੱਤੀ ਸਤਿਗੁਰੂ ਨੇ। ਨਾਨਕ ਕਾਗਦ ਲੱਖ ਮਣਾ, ਹੇ ਨਾਨਕ ਲੱਖਾਂ ਮਣ ਕਾਗਜ਼ ਹੋਣ, ਲੱਖਾਂ ਮਣ ਕਾਗਜ਼, ਤੇ ਉਹਦੇ ਉੱਤੇ ਨਾ ਰੱਬ ਦੀ ਸਿਫਤ ਸਲਾਹ ਲਿਖੀ ਹੋਵੇ। ਨਾਨਕ ਕਾਗਦ ਲੱਖ ਮਣਾ, ਪੜ ਪੜ ਕੀਜੈ ਭਾਉ। ਲੱਖਾਂ ਮਣ ਕਾਗਜ਼ ਹੋਣ, ਰੱਬ ਦੀ ਸਿਫਤ ਸਲਾਹ ਲਿਖੀ ਹੋਵੇ ਤੇ ਬੰਦਾ ਕੇਵਲ ਪੜ੍ਹੀ ਜਾਵੇ, ਪੜ੍ਹੀ ਜਾਵੇ। ਇੱਕ ਬੇਨਤੀ ਕਰਾਂ, ਸਤਿਗੁਰੂ ਨੇ ਪੜ੍ਹਨ ਤੋਂ ਰੋਕਿਆ ਨਹੀਂ ਹੈ, ਪਰ ਜਿਹੜਾ ਬੰਦਾ ਕੇਵਲ ਪੜ੍ਹਨ ਤੱਕ ਸੀਮਤ ਰਹਿ ਗਿਆ ਨਾ, ਸਤਿਗੁਰੂ ਕਹਿੰਦੇ ਗੱਲ ਨਹੀਂ ਬਣੇਗੀ। ਏਦਾਂ ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਣਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਹਿੰਦੇ ਜੇ ਤੇਰੇ ਜੀਵਨ ਅੰਦਰ ਸਹਿਜ ਨਹੀਂ ਆਇਆ, ਭਾਵ ਜੇ ਤੂੰ ਪੜ੍ਹ ਕੇ ਜੀਵਨ ਦੇ ਅੰਦਰ ਨਹੀਂ ਨਾ ਵਸਾਇਆ, ਤੇ ਫਿਰ ਤੇਰੇ ਪੜ੍ਹਨ ਦਾ ਵੀ ਕੋਈ ਲਾਭ ਨਹੀਂ ਹੈ। ਵੈਸੇ ਪੜ੍ਹਨ ਤੋਂ ਮਨਾਹੀ ਨਹੀਂ ਹੈ, ਪੜ੍ਹ, ਪਰ ਜੇ ਪੜ੍ਹ ਕੇ ਜੀਵਨ 'ਚ ਨਹੀਂ ਵਸਾਇਆ ਫਿਰ ਪੜ੍ਹਨ ਦਾ ਵੀ ਕੋਈ ਲਾਭ ਨਹੀਂ। ਪਰ ਸਤਿਗੁਰੂ ਕਹਿੰਦੇ ਮੈਂ ਏਦਾਂ ਵੇਖਿਆ ਦੁਨੀਆ ਵਿੱਚ ਲੋਕੀ ਲੱਖਾਂ ਮਣ ਕਾਗਜ਼ ਰੱਬ ਦੀ ਸਿਫਤ ਸਲਾਹ ਲਿਖੀ ਹੋਈ ਪੜ੍ਹੀ ਜਾਂਦੇ ਨੇ। ਤੇ ਇਹੀ ਤੇ ਹੋ ਰਿਹਾ ਨਾ ਸਾਡੀ ਅੱਜ ਕੌਮ ਵਿੱਚ। ਝਾਤ ਮਾਰ ਕੇ ਵੇਖੋ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਕੇਵਲ ਦੋ ਪਾਠਾਂ ਦੀ ਗੱਲ ਕੀਤੀ ਗਈ, ਇੱਕ ਅਖੰਡ ਪਾਠ ਸਾਹਿਬ ਤੇ ਦੂਜੇ ਨੰਬਰ ਦੇ ਉੱਤੇ ਸਹਿਜ ਪਾਠ। ਪਰ ਵੇਖੋ ਇੱਥੇ ਸੰਪਟ ਪਾਠ ਵੀ ਹੁੰਦੇ ਨੇ ਹੁਣ। ਸੰਪਟ ਪਾਠ ਇਹ ਕਿੱਥੋਂ ਕਿਹਨੇ ਚਲਾਈ ਜੀ ਮਰਿਆਦਾ? ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਤੇ ਕਿਤੇ ਉਹਨਾਂ ਦੇ ਜੀਵਨ 'ਚ ਮਰਿਆਦਾ ਨਜ਼ਰ ਹੀ ਕਿਤੇ ਨਹੀਂ ਆਉਂਦੀ, ਨਾ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ, ਨਾ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ, ਨਾ ਭਾਈ ਨੰਦ ਲਾਲ ਸਿੰਘ ਜੀ ਨੇ ਜ਼ਿਕਰ ਕੀਤਾ ਇਸ ਗੱਲ ਦਾ ਵੀ ਸੰਪਟ ਪਾਠ ਹੋਣੇ ਚਾਹੀਦੇ ਨੇ। ਪਰ ਕਿੱਥੋਂ ਆਈ? ਪਤਾ ਕਿੱਥੋਂ ਆਈ? ਸ਼ਾਤਰ ਦਿਮਾਗ ਦੇ ਵਿੱਚੋਂ ਆਈ ਇਹ ਚੀਜ਼। ਜਿਹਨੇ ਜੇਬਾਂ ਭਰਨੀਆਂ ਸੀ ਉਹਨੇ ਕਿਹਾ ਲੰਬਾ ਲੰਬਾ ਪਾਠ ਚਲਾ ਲਓ ਨਾਲ। ਵੈਸੇ ਮੈਂ ਇੱਕ ਬੇਨਤੀ ਕਰਾਂ, ਬਾਣੀ ਦੇ ਵਿੱਚ ਕਿਸੇ ਨੂੰ ਇਹ ਹੱਕ ਹੈ ਕਿ ਉਹ ਆਪਣੀ ਮਰਜ਼ੀ ਕਰਕੇ ਕੋਈ ਵੀ ਤੁਕ ਉਹਦੇ ਵਿੱਚ ਐਡ ਕਰ ਦੇਵੇ ਤੇ ਕੁਝ ਕੱਢ ਲਵੇ ਵਿੱਚੋਂ? ਹਾਂਜੀ, ਕਿਸੇ ਨੂੰ ਹੱਕ ਦਿੱਤਾ ਨਹੀਂ ਇਸ ਗੱਲ ਦਾ। ਪਰ ਜਦੋਂ ਸੰਪਟ ਪਾਠ ਹੋ ਰਹੇ ਨੇ, ਆਪਣੀ ਮਰਜ਼ੀ ਦੇ ਨਾਲ ਕੋਈ ਵੀ ਸ਼ਬਦ ਲੈ ਲਿਆ ਗਿਆ ਏ, ਉੱਥੇ ਲਗਾਇਆ ਜਾ ਰਿਹਾ ਤੇ ਉਹ ਬਾਰ-ਬਾਰ ਬਾਰ-ਬਾਰ ਉਹੀ ਸ਼ਬਦ ਜਿਹੜਾ ਵਿੱਚ ਲਗਾ ਲਗਾ ਕੇ ਰਿਪੀਟ ਕੀਤਾ ਜਾ ਰਿਹਾ। ਕਿਹਨੇ ਹੱਕ ਦਿੱਤਾ ਜੀ ਸਾਨੂੰ ਇਹ? ਤੇ ਮੈਂ ਇੱਕ ਸੰਸਥਾ ਦਾ ਗੁਟਕਾ ਵੇਖਿਆ, ਵੈਸੇ ਉਹ ਕਹਿੰਦੇ ਅਸੀਂ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਆਪਣੀ ਸੰਸਥਾ ਚਲਾਈ, ਪਰ ਉਹਨਾਂ ਨੇ ਸਭ ਤੋਂ ਵੱਧ ਬੇੜਾ ਗਰਕ ਕੀਤਾ ਹੋਇਆ ਸਾਡੀ ਕੌਮ ਦੇ ਵਿੱਚ। ਗੁਟਕਾ ਵੇਖਿਆ ਮੈਂ ਉਹਨਾਂ ਦਾ, ਨੰਬਰ ਲਿਖੇ ਹੁੰਦੇ ਨੇ, ਨੰਬਰ, ਸੁਖਮਨੀ ਸਾਹਿਬ ਦੀ ਬਾਣੀ ਨੰਬਰ ਲਿਖੇ ਉੱਤੇ। ਹੁਣ ਨੰਬਰ ਤੇ ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖੇ ਹੋਏ ਅੱਠ ਦੋ, ਉੱਥੇ ਪਤਾ ਕੀ ਲਿਖਿਆ ਹੋਇਆ ਸੀ? ਪੰਜਾਬੀ ਦੇ ਵਿੱਚ ਵੀ ਨਾਲ ਉਹਨਾਂ ਨੇ ਅੱਠ ਦੋ ਲਿਖਿਆ ਹੋਇਆ। ਵੈਸੇ ਤੇ ਗਿਣਤੀ ਵਿੱਚ ਆਇਆ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਨੇ ਪੰਜਾਬੀ ਦੇ ਵਿੱਚ ਵੀ ਨਾਲ ਅੱਠ ਐੜਾ ਪਾਇਆ ਹੋਇਆ, ਠੱਠਾ ਪਾਇਆ ਹੋਇਆ, ਉੱਤੇ ਅੱਧਕ ਪਾਇਆ ਹੋਇਆ, ਨਾਲ ਦੋ ਵੀ ਪਾਇਆ ਹੋਇਆ, ਪੰਜਾਬੀ ਦੇ ਵਿੱਚ ਲਿਖਿਆ ਹੋਇਆ। ਕਿਹਨੇ ਹੱਕ ਦਿੱਤਾ ਜੀ ਏਦਾਂ ਕਰਨ ਦਾ? ਇੱਕ ਪਾਸੇ ਅਸੀਂ ਸਾਖੀਆਂ ਸੁਣਾਉਂਦੇ ਆ ਵੀ ਗੁਰੂ ਪਾਤਸ਼ਾਹ ਨੇ ਰਾਮ ਰਾਏ ਦਾ ਮੂੰਹ ਵੀ ਨਹੀਂ ਵੇਖਿਆ ਜਦੋਂ ਉਹਨੇ ਤੁਕ ਬਦਲ ਦਿੱਤੀ ਸੀ, ਮਿੱਟੀ ਮੁਸਲਮਾਨ ਕੀ ਪੇੜਿਆ ਪਈ ਘੁਮਿਆਰ, ਉਹਨੇ ਕਹਿ ਦਿੱਤਾ ਮਿੱਟੀ ਬੇਈਮਾਨ ਕੀ, ਤੇ ਗੁਰੂ ਪਾਤਸ਼ਾਹ ਨੇ ਕਿਹਾ ਵੀ ਤੇਰਾ ਮੂੰਹ ਵੀ ਨਹੀਂ ਵੇਖਣਾ, ਜਾ ਇੱਧਰੋਂ ਚਲੇ ਚਲਿਆ ਜਾ। ਇੱਕ ਪਾਸੇ ਅਸੀਂ ਇਹ ਵੀ ਸਾਖੀਆਂ ਸੁਣਾਉਂਦੇ ਆ ਤੇ ਦੂਜੇ ਪਾਸੇ ਜਿਹੜੇ ਸਾਡੇ ਜਿਨ੍ਹਾਂ ਨੂੰ ਅਸੀਂ ਮਹਾਂਪੁਰਸ਼ ਕਹਿੰਦੇ ਆ, ਮਹਾਂਪੁਰਸ਼ ਨਹੀਂ ਵੈਸੇ ਮਹਾਂਮੂਰਖ ਕਹਿਣਾ ਚਾਹੀਦਾ, ਜਿਹੜੇ ਲੋਕ ਇਦਾਂ ਦੇ ਕਰਮ ਕਰਦੇ, ਅਸੀਂ ਉਹ ਉਹਨਾਂ ਦੇ ਪਿੱਛੇ ਲੱਗ ਲੱਗ ਕੇ ਇਸ ਪਾਸੇ ਨੂੰ ਵੀ ਤੁਰੇ ਹੋਏ ਆ।
ਮੈਂ ਇੱਥੇ ਆਉਣ ਤੋਂ ਪਹਿਲਾਂ ਇੱਕ ਥਾਂ ਹੋਰ ਗਿਆ ਸੀ, ਵਿਚਾਰ ਚੱਲਦੀ ਪਈ ਸੀ, ਇੱਕ ਪ੍ਰਮਾਣ ਮੇਰੇ ਸਾਹਮਣੇ ਆਇਆ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ। ਜਿਨ੍ਹਾਂ ਲੋਕਾਂ ਨੂੰ ਸਤਿਗੁਰੂ ਨੇ ਬੇਸ਼ਰਮ ਆਖਿਆ ਨਾ ਤੇ ਮਹਾਮੂਰਖ ਆਖਿਆ, ਅਸੀਂ ਅੱਜ ਉਹਨਾਂ ਨੂੰ ਬ੍ਰਹਮ ਗਿਆਨੀ ਦਾ ਖਿਤਾਬ ਦਿੱਤਾ ਹੋਇਆ। ਮੈਂ ਪੱਲਿਓਂ ਨਹੀਂ ਕੁਝ ਵੀ ਕਹਿ ਰਿਹਾ, ਸਤਿਗੁਰੂ ਦੀ ਬਾਣੀ ਦਾ ਬਕਾਇਦਾ ਹਵਾਲਾ ਦਿਆਂਗਾ। ਗੁਰੂ ਨਾਨਕ ਸਾਹਿਬ ਦਾ ਵਾਕ ਜੇ, ਕੁੱਲਾਂ ਦਿੰਦੇ ਬਾਵਲੇ। ਕੁੱਲਾਂ ਪਤਾ ਕਿਹਨੂੰ ਕਹਿੰਦੇ ਨੇ? ਸੇਲੀ ਟੋਪੀ। ਇੱਕ ਬਾਬਾ ਮਰਨ ਵਾਲਾ ਆਪਣੀ ਟੋਪੀ ਕਿਹਨੂੰ ਦੇ ਗਿਆ? ਅੱਜ ਕੱਲ੍ਹ ਪੱਗਾਂ ਦਿੱਤੀਆਂ ਜਾਂਦੀਆਂ, ਆਪਣੀ ਪੱਗ ਕਿਹਨੂੰ ਦੇ ਗਿਆ ਅੱਗੇ? ਤੇ ਜ਼ਿਆਦਾਤਰ ਜਿਹੜੇ ਬਾਬੇ ਆਪਣੀ ਗੱਦੀ ਦੇ ਕੇ ਜਾਂਦੇ ਨਾ ਅੱਗੇ, ਡਰਾਈਵਰ ਨੂੰ ਦੇ ਕੇ ਜਾਂਦੇ ਨੇ। ਪਤਾ ਕਿਉਂ? ਬਾਬੇ ਨੂੰ ਪਤਾ ਹੁੰਦਾ ਵੀ ਇਹ ਜਿੱਥੇ ਵੀ ਮੈਂ ਜਾਂਦਾ ਸੀ ਨਾ, ਮੇਰੇ ਨਾਲ ਹੀ ਹੁੰਦਾ ਸੀ, ਇਹਨੂੰ ਮੇਰੀਆਂ ਸਾਰੀਆਂ ਕਰਤੂਤਾਂ ਦੇ ਬਾਰੇ ਪਤਾ। ਤੇ ਜੇ ਮੈਂ ਗੱਦੀ ਕਿਸੇ ਹੋਰ ਨੂੰ ਦੇਤੀ, ਕੱਲ੍ਹ ਨੂੰ ਮੇਰੀ ਪੋਲੀ ਨਾ ਖੋਲ ਦੇਵੇ ਕਿਤੇ, ਇਹਨੂੰ ਇਹਨੂੰ ਗੱਦੀ ਦੇ ਦਿਓ, ਇਹ ਮੇਰੀ ਬਰਸੀ ਮਨਾਊਗਾ ਬਾਅਦ ਵਿੱਚ, ਇਹ ਲੰਗਰ ਲਾਇਆ ਕਰੂਗਾ। ਉਹ ਬਾਬਾ ਜੀ ਦਾ ਇੱਥੇ ਬਰਸੀ ਹੈ ਜੀ, ਇਹ ਲੰਗਰ ਲਾਇਆ ਕਰੂ, ਬੜੇ ਬੜੇ ਢਾਡੀ ਸੱਦਿਆ ਕਰੂਗਾ, ਇਹਨੂੰ ਦੇ ਦਿਓ। ਪਰ ਸਤਿਗੁਰੂ ਨੇ ਕੀ ਆਖਿਆ? ਧਿਆਨ ਦਿਓ ਉਹਦੇ ਵੱਲ। ਕੁੱਲਾਂ ਦਿੰਦੇ ਬਾਵਲੇ। ਬਾਵਲੇ ਪਤਾ ਕਿਹਨੂੰ ਕਹਿੰਦੇ? ਪਾਗਲ, ਮੂਰਖ। ਕਹਿੰਦੇ ਜਿਹੜੇ ਗੱਦੀਆਂ ਦੇ ਦੇ ਕੇ ਜਾਂਦੇ ਨਾ ਅੱਗੇ, ਮੂਰਖ ਹੁੰਦੇ ਨੇ ਉਹ। ਤਾਂ ਵੇਖੋ ਕਿੰਨੇ ਨੇ ਅੱਜ। ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਸਾਹਿਬ ਕਹਿੰਦੇ ਪਏ, ਬਾਅਦ ਮੈਨੂੰ ਨਾ ਘੇਰ ਲਿਓ। ਕੁੱਲਾਂ ਦਿੰਦੇ ਬਾਵਲੇ, ਅੱਗੇ ਪੜੋ, ਲੈਂਦੇ ਵੱਡੇ, ਕੀ ਹੈ ਜੀ? ਲੈਂਦੇ ਵੱਡੇ ਨਿਲੱਜ। ਨਿਲੱਜ ਕਿਹਨੂੰ ਕਹਿੰਦੇ? ਬੇਸ਼ਰਮ। ਕਹਿੰਦੇ ਗੱਦੀਆਂ ਲੈਣ ਵਾਲੇ ਅੱਗੇ ਪਤਾ ਕੌਣ ਨੇ? ਬੇਸ਼ਰਮ ਨੇ ਜਿਹੜੇ ਗੱਦੀਆਂ ਲੈ ਲੈਂਦੇ ਨੇ ਅੱਗੇ। ਹੁਣ ਇੱਕ ਡਰਾਈਵਰ ਨੂੰ ਜਿਹਨੂੰ ਗੱਡੀ ਚਲਾਉਣੀ ਆਉਂਦੀ ਹੈ, ਜਿਹਨੂੰ ਸੋਚਿਆ ਸੋਚਦਾ ਹੋਵੇ ਹੀ, ਜੇ ਸੋਚੀ ਲੱਖ ਵਾਰ ਦੇ ਅਰਥ ਵੀ ਨਹੀਂ ਪਤਾ, ਇਹਦੇ ਅਰਥ ਪਤਾ ਡਰਾਈਵਰ ਕੀ ਕਰਦਾ ਵੀ ਸੋਚਣਾ ਨਹੀਂ ਚਾਹੀਦਾ, ਸੋਚਣ ਨਾਲ ਕੁਝ ਨਹੀਂ ਹੁੰਦਾ। ਜਿਹਨੂੰ ਇਹ ਵੀ ਨਹੀਂ ਪਤਾ, ਉਹ ਭਲਿਆ ਤੂੰ ਉਹਨੂੰ ਗੱਦੀ ਦੇ ਦਿੱਤੀ। ਗੁਰੂ ਪਾਤਸ਼ਾਹ ਕਹਿੰਦੇ ਤੂੰ ਆਪ ਤੇ ਮਹਾਂਮੂਰਖ ਹੈ ਹੀ, ਅੱਗੇ ਉਹ ਵੀ ਬੇਸ਼ਰਮ ਜਿਹਨੇ ਗੱਦੀ ਲੈ ਲਈ ਹੈ, ਜਿਹੜਾ ਕਹਿੰਦਾ ਹੁਣ ਮੈਂ ਦੁਨੀਆ ਨੂੰ ਤਾਰਾਂਗਾ, ਜਿਹੜਾ ਆਪ ਨਹੀਂ ਤਰ ਸਕਿਆ ਅਜੇ ਤੱਕ, ਜਿਹੜਾ ਦੁਨੀਆ ਨੂੰ ਤਾਰੂਗਾ। ਕੁੱਲਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਿਲੱਜ, ਚੂਹਾ ਖੱਡ ਨਾ ਮਾਵਈ ਤਿੱਕਲ ਬੰਨੇ ਛੱਜ। ਉਦਾਹਰਨ ਬੜੀ ਪਿਆਰੀ ਦਿੱਤੀ, ਬੜੇ ਕ੍ਰਾਂਤੀਕਾਰੀ ਵਿਚਾਰ ਨੇ ਸਤਿਗੁਰੂ ਦੇ। ਉਹ ਗੱਲ ਵੱਖਰੀ ਹੈ ਵੀ ਨਾ ਇਹਨਾਂ ਸ਼ਬਦਾਂ ਦਾ ਕਦੀ ਕੀਰਤਨ ਹੋਏਗਾ ਤੇ ਨਾ ਵਿਚਾਰ ਹੋਏਗੀ, ਉਹ ਗੱਲ ਵੱਖਰੀ ਹੈ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਆਉਣ ਹੀ ਨਹੀਂ ਦਿੱਤੇ ਗਏ, ਰੁਮਾਲੇ ਪਾ ਕੇ ਢੱਕ ਦਿੱਤੇ ਗਏ ਵੀ ਗੁਰੂ ਪਾਤਸ਼ਾਹ ਇਹ ਤੁਹਾਡੀ ਵਿਚਾਰ ਜੇ ਦੁਨੀਆ ਨੂੰ ਦੱਸਤੀ, ਦੁਨੀਆ ਨੇ ਤਾਂ ਸੁਧਰ ਜਾਣਾ, ਤੇ ਅਸੀਂ ਦੁਨੀਆ ਸੁਧਾਰਨੀ ਕੋਈ ਨਹੀਂ, ਅਸੀਂ ਦੁਨੀਆ ਨੂੰ ਏਦਾਂ ਹੀ ਰੱਖਣਾ, ਸੁਧਾਰਨੀ ਕੋਈ ਨਹੀਂ ਅਸੀਂ ਦੁਨੀਆ। ਇੱਕ ਕਹਾਣੀ ਆਉਂਦੀ ਨਾ, ਕਹਿੰਦੇ ਨਸੀਰੁਦੀਨ ਸੀਗਾ, ਨਸੀਰੁਦੀਨ ਉਹ ਗਧੇ ਦੇ ਉੱਤੇ ਬਹਿ ਕੇ, ਪੁਰਾਣੇ ਸਮੇਂ ਦੀ ਗੱਲ ਹੈ, ਗਧੇ ਦੇ ਉੱਤੇ ਬਹਿ ਕੇ ਨਾ ਵਿੱਦਿਆ ਪੜ੍ਹਾਉਣ ਵਾਸਤੇ ਜਾਂਦਾ ਹੁੰਦਾ ਸੀ। ਇੱਕ ਦਿਨ ਜਾ ਰਿਹਾ ਵਿੱਦਿਆ ਪੜ੍ਹਾਉਣ ਵਾਸਤੇ ਤੇ ਗਧਾ ਅੱਗੇ ਨਾ ਰੁਕ ਗਿਆ, ਚੱਲੇ ਨਾ। ਉਹਨੇ ਵਾਹਵਾ ਨੂੰ ਤੋਰਨ ਦੀ ਕੋਸ਼ਿਸ਼ ਕੀਤੀ ਵੀ ਚੱਲ ਅੱਗੇ, ਉਹ ਕਹਿੰਦਾ ਨਹੀਂ ਅੱਜ ਮੈਂ ਤਾਂ ਚੱਲਾਂਗਾ, ਪਹਿਲਾਂ ਮੈਨੂੰ ਇਹ ਦੱਸ ਆਪਾਂ ਜਾਂਦੇ ਕਿੱਥੇ ਆ, ਆਪਾਂ ਜਾਂਦੇ ਕਿੱਥੇ ਆ? ਨਸੀਰੁਦੀਨ ਕਹਿੰਦਾ ਕਹਿੰਦਾ ਵਿੱਦਿਆ ਪੜ੍ਹਾਉਣ ਜਾਂਦੇ ਆ। ਹੁਣ ਗਧਾ ਬੋਲਦਾ ਨਹੀਂ ਹੈ, ਪਰ ਸਮਝਾਉਣ ਦਾ ਇੱਕ ਢੰਗ ਹੈ ਜਿਹਨੇ ਇਹ ਕਹਾਣੀ ਲਿਖੀ ਹੈ।
ਗਧਾ ਪਤਾ ਕਿਉਂ ਕੀ ਕਹਿੰਦਾ? ਕਹਿੰਦਾ ਮੈਨੂੰ ਦੱਸ ਆਪਾਂ ਜਾਂਦੇ ਕਿੱਥੇ ਆ? ਉਹ ਕਹਿੰਦਾ ਵਿੱਦਿਆ ਪੜ੍ਹਾਉਣ ਜਾਂਦੇ ਆ। ਕਹਿੰਦਾ ਵਿੱਦਿਆ ਕੀ ਹੁੰਦੀ ਹੈ? ਗਧਾ ਪੁੱਛਦਾ ਹੈ ਵਿੱਦਿਆ ਕੀ ਹੁੰਦੀ ਹੈ? ਉਹ ਕਹਿੰਦਾ ਤੈਨੂੰ ਕੀ ਲੈਣਾ ਦੇਣਾ, ਤੂੰ ਚੱਲ। ਉਹ ਕਹਿੰਦਾ ਨਹੀਂ ਮੈਂ ਤੁਰਾਂਗਾ ਤਾਂ ਪਹਿਲਾਂ ਮੈਨੂੰ ਦੱਸ ਵਿੱਦਿਆ ਕੀ ਹੁੰਦੀ। ਉਹਨੇ ਉਹਨੂੰ ਝਾੜ ਪਾਈ, ਉਹਨੂੰ ਮਾਰਿਆ ਵੀ, ਪਰ ਨਾ ਤੁਰੇ। ਕਹਿੰਦਾ ਮੈਨੂੰ ਪਹਿਲੇ ਅਰਥ ਦੱਸ ਵਿੱਦਿਆ ਹੁੰਦੀ ਕੀ ਹੈ। ਨਸੀਰੁਦੀਨ ਪਤਾ ਕੀ ਕਹਿੰਦਾ? ਕਹਿੰਦਾ ਭਰਾਵਾ ਜੇ ਤੈਨੂੰ ਵਿੱਦਿਆ ਦੇ ਅਰਥ ਦੱਸ ਦਿੱਤੇ ਨਾ ਤੇ ਤੂੰ ਮੈਨੂੰ ਆਪਣੇ ਉੱਤੇ ਬਹਿਣ ਨਹੀਂ ਦੇਣਾ। ਜੇ ਤੈਨੂੰ ਵਿੱਦਿਆ ਦੇ ਅਰਥ ਦੱਸ ਦਿੱਤੇ ਤੂੰ ਮੈਨੂੰ ਆਪਣੇ ਉੱਤੇ ਬਹਿਣ ਨਹੀਂ ਦੇਣਾ। ਉਹ ਗਧਾ ਕੌਣ ਹੈ? ਉਹ ਗਧੇ ਆ ਅਸੀਂ ਸਾਰੇ, ਤੇ ਉੱਤੇ ਬੈਠਾ ਕੌਣ ਹੋਇਆ? ਬਾਬੇ। ਤੇ ਜੇ ਬਾਬੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਾਰੇ ਸਾਰਾ ਕੁਝ ਦੱਸ ਦੇਣ ਨਾ ਤੇ ਸਾਡੇ ਉੱਤੇ ਸਵਾਰੀ ਥੋੜੇ ਨਾ ਕਰ ਸਕਦੇ। ਅਜੇ ਤੇ ਸਾਡੇ ਉੱਤੇ ਸਵਾਰੀ ਕਰਕੇ ਬੈਠੇ ਹੋਏ ਨੇ। ਜਿੱਦਾਂ ਚਾਹੁੰਦੇ ਨੇ ਉਦਾਂ ਤੋਰ ਲੈਂਦੇ ਨੇ ਉਹ, ਜਿੱਦਾਂ ਚਾਹੁੰਦੇ ਨੇ ਉਦਾਂ ਤੋਰੀ ਜਾਂਦੇ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਗਿਆਨ ਲਿਆ ਹੀ ਨਹੀਂ। ਜੇ ਗੁਰੂ ਗ੍ਰੰਥ ਸਾਹਿਬ ਤੋਂ ਗਿਆਨ ਲਿਆ ਹੁੰਦਾ ਸਾਨੂੰ ਪਤਾ ਹੋਣਾ ਸੀ ਵੀ ਇਹਨਾਂ ਸ਼ਬਦਾਂ ਦੇ ਅਰਥ ਕੀ ਨੇ, ਤੇ ਅਸੀਂ ਇਸ ਪਾਸੇ ਨੂੰ ਜਾਣਾ ਹੀ ਨਹੀਂ ਸੀ ਜਿਨ੍ਹਾਂ ਨੂੰ ਸਤਿਗੁਰੂ ਨੇ ਬੇਸ਼ਰਮ ਆਖਿਆ। ਸਤਿਗੁਰੂ ਕਹਿੰਦੇ ਚੂਹਾ ਖੱਡ ਨਾ ਮਾਵਈ ਟਿੱਕਲ ਬੰਨੇ ਛੱਜ। ਕਹਿੰਦੇ ਚੂਹੇ ਨੂੰ ਨਾ, ਹੁਣ ਚੂਹਾ ਰੋਡ ਵਿੱਚ ਰਹਿੰਦਾ ਖੁੱਡ ਚ ਆਪਣੀ, ਬਾਹਰੋਂ ਦੀ ਖਾ ਪੀ ਕੇ ਆ ਜਾਂਦਾ, ਪਾਰਟੀ ਪੂਟੀ ਆਪਣੀ ਕਰਕੇ ਆ ਜਾਂਦਾ, ਵਾਪਸ ਖੁੱਡ ਚਲਿਆ ਜਾਂਦਾ। ਕਹਿੰਦੇ ਹੋਇਆ ਪਤਾ ਕੀ, ਗੁਰੂ ਗੁਰੂ ਪਾਤਸ਼ਾਹ ਕਹਿੰਦੇ ਕਿਸੇ ਸ਼ਰਾਰਤੀ ਬੰਦੇ ਨੇ ਨਾ ਚੂਹੇ ਦੇ ਪਿੱਛੇ ਛੱਜ ਬੰਨ੍ਹ ਦਿੱਤਾ। ਹੁਣ ਜਦੋਂ ਚੂਹਾ ਵੜੇ ਆਪਣੀ ਰੋਡ ਵਿੱਚ, ਉਹ ਕੋ ਜਾਇਆ ਨਾ ਜਾਵੇ ਵਿਚਾਰੇ ਕੋ, ਛੱਜ ਬੰਨਿਆ ਸੀ ਨਾ ਪਿੱਛੇ, ਉਹ ਜਾਇਆ ਨਾ ਜਾਵੇ। ਸਤਿਗੁਰੂ ਨੇ ਉਦਾਹਰਨ ਬੜੀ ਪਿਆਰੀ ਦਿੱਤੀ। ਕਹਿੰਦੇ ਜਿਹੜੇ ਬਾਬੇ ਨੇ ਨਾ ਚੂਹੇ ਵਰਗੇ ਨੇ, ਇਹ ਵੀ ਜਦੋਂ ਰੱਬ ਦੇ ਘਰ ਵਿੱਚ ਵੜਨ ਲੱਗਦੇ ਨੇ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਾਲੇ ਪਾਸੇ ਨੂੰ ਜੇ ਆਉਣਾ ਵੀ ਚਾਹਣ ਤੇ ਕਹਿੰਦੇ ਇਹਨਾਂ ਦੀ ਗੱਦੀ ਰੂਪੀ ਜਿਹੜਾ ਛੱਜ ਹੈ ਨਾ ਪਿੱਛੇ ਉਹ ਅੜ ਜਾਂਦਾ, ਉਹਨਾਂ ਨੂੰ ਇਸ ਪਾਸੇ ਨੂੰ ਆਉਣ ਹੀ ਨਹੀਂ ਦਿੰਦਾ। ਗੱਦੀ ਰੂਪੀ ਛੱਜ, ਉਹ ਕਹਿੰਦਾ ਗੱਦੀ ਹੈ ਤੇ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਲੱਗ ਪਏ ਫਿਰ ਸਿੱਖ ਬਣਨਾ ਪੈਣਾ, ਫਿਰ ਸੰਤ ਥੋੜ੍ਹਾ ਨਾ ਰਿਹਾ ਜਾਣਾ, ਫਿਰ ਬ੍ਰਹਮ ਬ੍ਰਹਮ ਗਿਆਨੀ ਥੋੜ੍ਹਾ ਨਾ ਰਿਹਾ ਜਾਣਾ, ਫਿਰ ਪੂਰਾ ਬ੍ਰਹਮ ਗਿਆਨੀ ਥੋੜ੍ਹਾ ਨਾ ਰਿਹਾ ਜਾਣਾ, ਫਿਰ ਤੇ ਇਸ ਪਾਸੇ ਨੂੰ ਆਉਣਾ ਪੈਣਾ। ਇਸ ਕਰਕੇ ਸਹਿਜ ਪਾਠ ਕਰਨ ਵਾਸਤੇ ਕਿਸੇ ਨੂੰ ਨਹੀਂ ਕਹਿਣਾ, ਬਾਬੇ ਇਹ ਗੱਲਾਂ ਕਰਦੇ। ਸਹਿਜ ਪਾਠ ਕਰਨ ਵਾਸਤੇ ਕਿਸੇ ਨੂੰ ਨਹੀਂ ਕਹਿਣਾ, ਕਿਸੇ ਨੂੰ ਨਹੀਂ ਕਹਿਣਾ ਬਾਣੀ ਦੇ ਅਰਥ ਵਿਚਾਰਿਆ ਕਰੋ। ਪਤਾ ਕੀ ਕਹਿਣਾ? ਸੰਪਟ ਪਾਠ ਕਰਿਆ ਕਰੋ, ਬਾਣੀ ਦੂਜਿਆਂ ਕੋਲੋਂ ਪੜ੍ਹਾ ਲਿਆ ਕਰੋ। ਤੇ ਤਾਂ ਹੀ ਇਹ ਚੀਜ਼ਾਂ ਚੱਲੀਆਂ ਨਾ, ਦੂਜਿਆਂ ਕੋਲ ਪੜ੍ਹਾ ਕੇ ਦੂਜਿਆਂ ਕੋਲ ਕਰਾ ਕੇ ਸਿੱਖ ਨੂੰ ਆਪ ਬਾਣੀ ਨਹੀਂ ਪੜ੍ਹਨ ਦਿੱਤੀ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ ਤਿਉ ਸਿੱਖ ਗੁਰ ਬਿਨ ਮਰ ਜਾਏ। ਸਿੱਖ ਜਿਹੜਾ ਨਾ ਗੁਰੂ ਤੋਂ ਬਿਨਾਂ ਮਰ ਜਾਏਗਾ, ਇਸੇ ਕਰਕੇ ਗੁਰੂ ਤੋਂ ਦੂਰ ਕਰ ਦਿੱਤਾ ਗਿਆ ਸਾਨੂੰ, ਦੂਰ ਗੁਰੂ ਤੋਂ ਦੂਰ ਕਰ ਦਿੱਤਾ ਗਿਆ। ਪਰ ਸੱਚ ਦੀ ਵਿਚਾਰ ਜੇ ਕਿਤੇ ਬੋਲਣੀ ਹੋਵੇ ਨਾ, ਕੋਈ ਸਮਾਂ ਦੇ ਕੇ ਰਾਜੀ ਨਹੀਂ ਹੈ। ਬੜੀਆਂ ਥਾਵਾਂ ਉੱਤੇ ਇਦਾਂ ਹੀ ਹੁੰਦਾ ਨਾ। ਪਰ ਸਾਨੂੰ ਸੋਚਣਾ ਪਵੇਗਾ, ਜਿਹੜੀ ਵਿਚਾਰ ਮਾਲਕ ਨੇ ਦਿੱਤੀ ਹੈ ਨਾ, ਉਹ ਇੰਨੀ ਕ੍ਰਾਂਤੀਕਾਰੀ ਵਿਚਾਰ ਹੈ, ਜੇ ਹਰ ਇੱਕ ਘਰ ਵਿੱਚ ਉਸ ਵਿਚਾਰ ਮੁਤਾਬਕ ਸਾਡਾ ਜੀਵਨ ਬਣ ਜਾਵੇ ਨਾ, ਤੇ ਤਾਂ ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਅੱਜ ਸਿੱਖ ਗੁਰੂ ਦੇ ਦਰ ਨੂੰ ਛੱਡ ਕੇ ਤਾਂਹੀਓ ਕਿਤੇ ਹੋਰ ਜਾਂਦਾ ਹੈ, ਕਿਉਂਕਿ ਇੱਥੇ ਆ ਕੇ ਕੇਵਲ ਮੱਥਾ ਤੇ ਟੇਕ ਲੈਂਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨ ਦੀ ਕਦੀ ਕੋਸ਼ਿਸ਼ ਨਹੀਂ ਕੀਤੀ, ਕੋਸ਼ਿਸ਼ ਨਹੀਂ ਕੀਤੀ।